ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਸਭ ਤੋਂ ਪਹਿਲਾਂ ਤਾਂ ਅਪਾਇੰਟਮੈਂਟਾਂ ਬਾਰੇ ਆਪਾਂ ਗੱਲ ਕਰਾਂਗੇ। ਜਿਵੇਂ ਸਾਰੇ ਵੀਰ ਭਰਾਵਾਂ ਨੂੰ ਹੁਣ ਫਿਰ ਮੇਲਾਂ ਆ ਰਹੀਆਂ ਵਾ ਕਿ ਤੁਸੀਂ ਆਪਣੇ ਵੈਬ ਫਾਰਮ ਭਰ ਸਕਦੇ, ਤੇ ਇਸ ਟੌਪਿਕ ਬਾਰੇ ਗੱਲ ਕਰਾਂਗੇ ਕਿ ਇਹ ਮੇਲਾਂ ਕਿੰਨਾ ਕਿੰਨਾ ਨੂੰ ਆ ਰਹੀਆਂ ਵਾ, ਠੀਕ ਆ, ਤੇ ਅਪਾਇੰਟਮੈਂਟਾਂ ਦਾ ਕੀ Process ਚੱਲ ਰਿਹਾ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਪੇਪਰਾਂ ਦਾ ਕੀ Process ਚੱਲ ਰਿਹਾ, ਇਸ ਬਾਰੇ ਗੱਲ ਕਰਾਂਗੇ। ਇਹ ਸਾਰੇ ਨਿੱਕੇ ਨਿੱਕੇ ਟੌਪਿਕਾਂ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਜਿਹੜਾ ਵਾ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਜ਼ਿਆਦਾ ਚਿਰ ਨਾ ਲੈਂਦੇ ਹੋਏ। ਤੇ ਜਿਵੇਂ ਸਭ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਕਿ ਜਿਵੇਂ ਸਭ ਤੋਂ ਪਹਿਲਾਂ ਮੇਲ ਆਈਆਂ ਸੀ ਬੜੇ ਵੀਰਾਂ ਭਰਾਵਾਂ ਨੂੰ ਅੱਜ ਤੋਂ ਮੇਰੇ ਹਿਸਾਬ ਨਾਲ 20 ਕੁ ਦਿਨ ਪਹਿਲਾਂ ਕਿ ਤੁਹਾਡੀਆਂ ਜਿਹੜੀਆਂ ਅਪਾਇੰਟਮੈਂਟਾਂ ਵਾ ਉਹ ਰਿਜੈਕਟ ਕੀਤੀਆਂ ਗਈਆਂ ਵਾ, ਬਿਨਾਂ ਕਿਸੇ ਦੇ ਨਾਮ ਤੋਂ, ਬਿਨਾਂ ਕਿਸੇ ਦੇ ਐਡਰੈਸ ਤੋਂ। ਸਾਰਿਆਂ ਨੂੰ ਇਕੱਠੀਆਂ ਇੱਕੋ ਮੇਲ ਭੇਜੀ ਗਈ ਸਾਰਿਆਂ ਨੂੰ ਕਿ ਤੁਹਾਡੀ ਜਿਹੜੀ ਵਾ ਅਪਾਇੰਟਮੈਂਟ ਜਿਹੜੀ ਆ ਰਿਜੈਕਟ ਕੀਤੀ ਗਈ ਆ, ਠੀਕ ਆ। ਉਸ ਤੋਂ ਬਾਅਦ ਸਾਰੇ ਵੀਰ ਭਰਾ ਇਕੱਠੇ ਹੋਏ, ਦਿੱਲੀ ਗਏ, ਚਲੋ ਉੱਥੇ ਮਾੜੀ ਮੋਟੀ ਗੱਲਬਾਤ ਕੀਤੀ ਉਹਨਾਂ ਨਾਲ। ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਕਿ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲਣਗੀਆਂ ਤੁਹਾਨੂੰ, ਜਿਹੜੀ ਮੇਲ ਤੁਹਾਨੂੰ ਆਈ ਆ ਤੁਸੀਂ ਉਹਨੂੰ ਭੁੱਲ ਜਾਓ। ਉਸ ਤੋਂ ਬਾਅਦ ਫਿਰ ਥੋੜ੍ਹੇ ਥੋੜ੍ਹੇ ਚਿਰ ਬਾਅਦ ਅਪਾਇੰਟਮੈਂਟ ਚਲੋ ਕਿਸੇ ਨੂੰ ਨਹੀਂ ਮਿਲੀ, ਜਿੰਨਾ ਰਿਜੈਕਸ਼ਨ ਦੀਆਂ ਮੇਲਾਂ ਆਈਆਂ ਸੀ, ਉਹਨਾਂ ਨੂੰ ਬਾਅਦ ਵਿੱਚ ਮੇਲਾਂ ਆਉਣ ਲੱਗ ਪਈਆਂ ਮਿਸ ਮੈਚ ਦੀਆਂ ਕਿ ਤੁਹਾਡਾ ਜਿਹੜਾ ਵਾ ਨੇਮ ਨਹੀਂ ਮੈਚ ਜਾਂ ਡੇਟ ਆਫ ਬਰਥ ਦੀ ਕੋਈ ਨਾ ਕੋਈ ਗਲਤੀ ਹੈਗੀ ਆ, ਠੀਕ ਆ, ਤੇ ਤੁਹਾਡੀ ਜਿਹੜੀ ਵਾ ਅਪਾਇੰਟਮੈਂਟ ਆ ਰਿਜੈਕਟ ਕੀਤੀ ਜਾਂਦੀ ਆ ਨਾਮ ਲਿਖ ਕੇ। ਜਿਵੇਂ ਜਿਸ ਦਾ ਨਾਮ ਵੀ ਸੁਖਵੰਤ ਸਿੰਘ ਜਾਂ ਬਲਜੀਤ ਸਿੰਘ, ਕੁਲਜੀਤ ਸਿੰਘ, ਜੋ ਵੀ ਨਾਮ ਹੈਗਾ ਸੀ ਉਹ ਨਾਮ ਲਿਖ ਕੇ ਤੇ ਨਾਲ ਉਹਨਾਂ ਥੱਲੇ ਪਾਸੇ ਕਹਿ ਤਾ ਕਿ ਆਹ ਤੁਹਾਡੀ ਪ੍ਰੋਬਲਮ ਆ ਤੇ ਜਿਸ ਕਰਕੇ ਤੁਹਾਡੀ ਜਿਹੜੀ ਆ ਅਪਾਇੰਟਮੈਂਟ ਜਿਹੜੀ ਆ ਰਿਜੈਕਟ ਕੀਤੀ ਗਈ ਆ, ਠੀਕ ਆ। ਇਹਦੇ ਵਿੱਚ ਹੁਣ ਕਈ ਵੀਰਾਂ ਭਰਾਵਾਂ ਦੇ ਚਲੋ ਪ੍ਰੋਬਲਮ ਹੈਗੀ ਸੀ ਮਿਸ ਮੈਚ ਦੀ, ਕਿ ਮਿਸ ਮੈਚ ਮਤਲਬ ਕਿ ਆਪਾਂ ਕਹਿ ਦਈਏ ਕਿ ਕੋਈ ਡੇਟ ਆਫ ਬਰਥ ਗਲਤ ਕਿਸੇ ਲਿਖੀ ਗਈ ਜਾਂ ਕਿਸੇ ਦਾ ਨਾਮ ਵਿੱਚ ਕੋਈ ਸਪੈਲਿੰਗ 'ਚ ਗਲਤੀ ਆ ਗਈ ਜਾਂ ਇੱਦਾਂ ਦੀ ਨਿੱਕੀਆਂ ਨਿੱਕੀਆਂ ਪ੍ਰੋਬਲਮਾਂ ਸੀ, ਠੀਕ ਆ। ਤੇ ਉਹਨਾਂ ਨੇ ਜਿਹੜੀਆਂ ਵਾ ਮਿਸ ਮੈਚ ਦੀਆਂ ਮੇਲਾਂ ਕਰਕੇ ਸੈਂਡ ਤੇ ਜਿਹੜੀ ਰਿਜੈਕਟ ਕਰਦੇ ਆ ਅਪਾਇੰਟਮੈਂਟ। ਉਸ ਤੋਂ ਬਾਅਦ ਜਿਨ੍ਹਾਂ ਨੂੰ ਉਹ ਮੇਲਾਂ ਆ ਰਹੀਆਂ ਵਾ ਮਿਸ ਮੈਚ ਦੀਆਂ, ਬਸ ਇਕੱਲੀਆਂ ਮੈਂ ਮਿਸ ਮੈਚ ਦੀ ਗੱਲ ਕਰ ਰਿਹਾ ਵਾਂ, ਜਿਨ੍ਹਾਂ ਨੂੰ ਮਿਸ ਮੈਚ ਦੀਆਂ ਮੇਲਾਂ ਆ ਰਹੀਆਂ ਵਾ, ਉਸ ਤੋਂ ਬਾਅਦ ਉਹਨਾਂ ਨੂੰ ਹੁਣ ਕਈਆਂ ਨੂੰ ਮੇਲਾਂ ਆਈਆਂ ਵਾ ਜਿਸ ਵਿੱਚ ਉਹਨਾਂ ਨੇ ਭੇਜਿਆ ਵਾ ਕਿ ਵੈਬ ਫਾਰਮ ਭੇਜਿਆ ਵਾ, ਇੱਕ ਹਿਸਾਬ ਦਾ ਲਿੰਕ ਭੇਜਿਆ ਵਾ, ਤੁਸੀਂ ਲਿੰਕ 'ਤੇ ਟੈਪ ਕਰੋਗੇ ਤੇ ਤੁਹਾਨੂੰ ਵੈਬ ਫਾਰਮ ਨਿਕਲੂਗਾ, ਤੁਸੀਂ ਵੈਬ ਫਾਰਮ ਦੁਬਾਰਾ ਤੋਂ ਭਰ ਸਕਦੇ ਜੇ। ਜੇਕਰ ਤੁਹਾਡੇ ਕੋਲ ਕੁਛ ਗਲਤ ਗੁਲਤ ਲਿਖਿਆ ਗਿਆ ਵਾ, ਤੁਹਾਨੂੰ ਇੱਕ ਹਿਸਾਬ ਦੀ ਫਿਰ ਆਪਸ਼ਨ ਦਿੰਦੇ ਆ ਉਹ ਕਿ ਤੁਸੀਂ ਆਪਣੀ ਜਿਹੜੀ ਉਹ ਦੁਬਾਰਾ ਤੁਸੀਂ ਆਪਣਾ ਜਿਹੜਾ ਵਾ ਫੋਰਮ ਭਰ ਦਿਓ, ਸਾਨੂੰ ਸਬਮਿਟ ਕਰ ਦਿਓ, ਤੁਹਾਨੂੰ ਜਿਹੜੀ ਵਾ ਅਪਾਇੰਟਮੈਂਟ ਤੁਹਾਡੀ ਫੇਰ ਪ੍ਰੋਸੈਸਿੰਗ ਦੇ ਵਿੱਚ ਪੈ ਜਾਊਗੀ, ਠੀਕ ਆ। ਹੁਣ ਇਹ ਸਿਰਫ ਸਾਰਿਆਂ ਨੂੰ ਇਹ ਸਾਰਿਆਂ ਵਾਸਤੇ ਨਹੀਂ ਆ, ਇਹ ਸਿਰਫ ਤੇ ਸਿਰਫ ਉਹਨਾਂ ਵਾਸਤੇ ਆ ਜਿਨ੍ਹਾਂ ਦੇ ਮਿਸਮੈਚ ਸੀ, ਨਾ ਕਿ ਜਿਨ੍ਹਾਂ ਦਾ nulla osta fake ਸੀ ਉਹਨਾਂ ਵਾਸਤੇ ਨਹੀਂ ਆ, ਜਾਂ ਜਿਨ੍ਹਾਂ ਦਾ nulla osta update ਨਹੀਂ ਆ ਉਹਨਾਂ ਵਾਸਤੇ ਨਹੀਂ ਆ, ਠੀਕ ਹੈ। ਇਹ ਸਿਰਫ ਤੇ ਸਿਰਫ ਹੈਗਾ ਵਾ ਜਿਨ੍ਹਾਂ ਦੇ ਅਪਾਇੰਟਮੈਂਟਾਂ, ਜਿਨ੍ਹਾਂ ਦਾ ਆਪਾਂ ਕਹਿ ਦਈਏ ਕਿ ਮਿਸਮੈਚ, ਮਤਲਬ ਕਿ ਕੋਈ ਨਾ ਕੋਈ ਡੇਟ ਆਫ ਬਰਥ ਦੀ ਗਲਤੀ ਜਾਂ ਆਪਾਂ ਕਹਿ ਦਈਏ ਕਿ ਨੇਮ ਜਾਂ ਸਰਨੇਮ 'ਚ ਕੋਈ ਨਾ ਕੋਈ ਅੱਖਰ ਇੱਕ ਉੱਪਰ ਥੱਲੇ ਹੋਇਆ, ਜਿਸ ਕਰਕੇ ਉਹਨਾਂ ਨੇ ਮਿਸਮੈਚ ਪਾ ਕੇ ਤੁਹਾਡੀਆਂ ਨੇ ਅਪਾਇੰਟਮੈਂਟ ਰਿਜੈਕਟ ਕੀਤੀਆਂ ਸੀ। ਤੇ ਹੁਣ ਤੁਹਾਨੂੰ ਜਿਹੜਾ ਵਾ ਉਹਨਾਂ ਨੇ ਇੱਕ ਹੋਰ ਆਪਸ਼ਨ ਦਿੱਤਾ ਵਾ ਕਿ ਤੁਸੀਂ ਜਿਹੜੀ ਵਾ ਆਪਣਾ ਅਪਾਇੰਟਮੈਂਟ ਜਿਹੜੀ ਆ ਉਹ ਦੁਬਾਰਾ ਜਿਹੜਾ ਵੈਬ ਫਾਰਮ ਭਰ ਕੇ ਤੁਸੀਂ ਜਿਹੜੀਆਂ ਅਪਾਇੰਟਮੈਂਟਾਂ ਜਿਹੜੀਆਂ ਵਾ ਦੁਬਾਰਾ ਤੋਂ ਲੈ ਸਕਦੇ ਜੇ। ਇਹ ਉਹਨਾਂ ਵਾਸਤੇ ਆ ਸਿਰਫ ਜਿਨ੍ਹਾਂ ਜਿਨ੍ਹਾਂ ਦੇ ਮਿਸਮੈਚ ਹੋਏ ਆ ਸੀ। ਹੁਣ ਜਿਨ੍ਹਾਂ ਦੇ nulle osta update ਨਹੀਂ ਆ ਉਹਨਾਂ ਵਾਸਤੇ ਕੋਈ ਹੱਲ ਨਹੀਂ ਆਇਆ, ਪਰ ਜਿਨ੍ਹਾਂ ਦੇ nulla osta ਸਹੀ ਵਾ ਸਾਰਾ ਕੁਛ, ਮਤਲਬ ਕਿ ਸਹੀ, ਮਤਲਬ ਕਿ ਉਹਨਾਂ ਦਾ surname, date of birth, address ਸਾਰਾ ਕੁਛ ਸਹੀ ਵਾ, ਪਾਸਪੋਰਟ ਦੇ ਨਾਲ ਮੈਚ ਕਰਦਾ ਵਾ ਤੇ ਮਿਸਮੈਚ ਦੀ ਉਹਨਾਂ ਨੂੰ ਮੇਲ ਆਈ ਆ ਤੇ nulla osta ਉਹਨਾਂ ਦਾ ਐਕਸਪਾਇਰ ਹੋ ਚੁੱਕਾ ਵਾ, ਉਹ ਵੀ ਇਹ ਵੈਬ ਫਾਰਮ ਭਰ ਸਕਦੇ ਆ। ਉਹਨਾਂ ਨੇ ਮਤਲਬ ਕਿ ਲਿੰਕ ਭੇਜਦੇ ਆ, ਉਹ ਜਿਨ੍ਹਾਂ ਨੂੰ ਲਿੰਕ ਭੇਜਦੇ ਆ ਸਿਰਫ ਉਹ ਹੀ ਭਰ ਸਕਦੇ ਵਾ। ਉਹ ਲਿੰਕ ਭੇਜ ਕੇ ਤੁਸੀਂ ਹਾਲੇ ਉਹ ਲਿੰਕ ਉਹਨਾਂ ਨੇ ਭੇਜਿਆ ਵਾ, ਹਾਲੇ ਉਹਨਾਂ ਨੇ ਓਪਨ ਨਹੀਂ ਕੀਤੀ ਵੈਬਸਾਈਟ ਉਹ ਵਾਲੀ, ਸਿਰਫ ਸਿਰਫ ਲਿੰਕ ਭੇਜਿਆ ਵਾ। ਜਿਹੜਾ ਓਪਨ ਹੋਣੀ ਆ ਵੈਬਸਾਈਟ ਉਹ ਜਦੋਂ ਇਕੱਠੀ ਉਹਨਾਂ ਨੇ ਲਿੰਕ ਸਾਰਿਆਂ ਨੂੰ ਭੇਜ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਵੈਬਸਾਈਟ ਉਹ ਵਾਲੀ ਓਪਨ ਕਰਨੀ ਆ, ਤੁਸੀਂ ਆਪਣਾ ਜਿਹੜਾ ਲਿੰਕ ਵਿੱਚ ਆਪਣਾ ਨਾਮ ਸਾਰਾ ਕੁਛ ਭਰ ਕੇ ਤੁਸੀਂ ਸੈਂਡ ਕਰ ਸਕਦੇ ਜੀ, ਠੀਕ ਆ। ਤੇ ਜਿਹੜੀਆਂ ਅਪਾਇੰਟਮੈਂਟਾਂ ਵਾ, ਜਿਨ੍ਹਾਂ ਦਾ ਫਰੈਸ਼ ਅਪਾਇੰਟਮੈਂਟ ਆ, ਮੈਂ ਤੁਹਾਨੂੰ ਕਹਾਂ ਮਤਲਬ ਕਿ ਜਿਨ੍ਹਾਂ ਦਾ nulla osta ਵੀ ਸਹੀ ਸੀ, ਮਿਸਮੈਚ ਦੀ ਕੋਈ ਮੇਲ ਨਹੀਂ ਆਈ ਜਾਂ ਆਪਾਂ ਰੀ ਅਪਲੋਡ ਦੀ ਮੇਲ ਨਹੀਂ, ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲੀ ਜਾਂਦੀਆਂ ਵਾ। ਅਕਤੂਬਰ ਦੀ ਅਪਾਇੰਟਮੈਂਟ ਮਿਲ ਰਹੀਆਂ ਵਾ, 15 ਅਕਤੂਬਰ ਦੀ, 14 ਅਕਤੂਬਰ ਦੀ, 8 ਅਕਤੂਬਰ ਦੀ, 7 ਅਕਤੂਬਰ ਦੀ, ਇੱਦਾਂ ਮਤਲਬ ਕਿ ਦਿਨ ਹੈਗੇ ਆ, ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲੀ ਜਾਂਦੀਆਂ ਜਿੰਨਾ ਸਾਰਾ ਕੁਛ ਸਹੀ ਵਾ, ਠੀਕ ਆ। ਤੇ ਜਿਨ੍ਹਾਂ ਦਾ ਜਿਹੜਾ ਵਾ ਇੱਦਾਂ ਚੱਕਰ ਪੈ ਰਿਹਾ ਵਾ ਮਿਸਮੈਚ ਦਾ ਜਾਂ ਅਪਡੇਟ ਨਹੀਂ nulla osta, problem ਸਿਰਫ ਤੇ ਸਿਰਫ ਜਿਹੜੀ ਮੇਨ ਵਾ ਰਿਜੈਕਟ ਉਹਨਾਂ ਦੀ ਅਪਾਇੰਟਮੈਂਟ ਮੇਨ ਹੋਣੀ ਆ ਜਿਨ੍ਹਾਂ ਦਾ ਜਿਹੜਾ nulla osta ਵਾ ਉਹ ਅਪਡੇਟ ਨਹੀਂ ਆ। ਪਰ ਜਿਨ੍ਹਾਂ ਦਾ ਮਿਸਮੈਚ ਆ ਉਹਨਾਂ ਨੂੰ ਫਿਰ ਉਹਨਾਂ ਨੇ ਇੱਕ ਆਪਸ਼ਨ ਦੇ ਦਿੱਤੀ ਹੈ ਕਿ ਤੁਸੀਂ ਫਿਰ ਤੋਂ ਜਿਹੜਾ ਵਾ ਵੈਬ ਫਾਰਮ ਜਿਹੜਾ ਵਾ ਆਪਣਾ ਭਰ ਸਕਦੇ ਜੇ। ਬਸ ਜਿਨ੍ਹਾਂ ਦਾ nulla osta fake ਵਾ ਤੇ ਜਿਨ੍ਹਾਂ ਦਾ nulla osta update ਨਹੀਂ ਆ, ਉਹਨਾਂ ਨੂੰ ਜਿਹੜੀ ਆ ਇਹ ਪ੍ਰੋਬਲਮ ਆਉਣੀ ਹੈ ਕਿ ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਨਹੀਂ ਮਿਲਦੀਆਂ। ਹੁਣ ਸਾਰਿਆਂ ਪਤਾ ਹੀ ਹੈ ਕਿ ਵੀਰ ਭਰਾ ਨੇ ਫੜ ਫੜ ਕੇ ਪੈਸੇ ਲਾਏ ਆ, ਪੈਸੇ ਏਜੰਟਾਂ ਨੂੰ ਦੇ ਦਿੱਤੇ ਆ, ਅਪਾਇੰਟਮੈਂਟਾਂ ਮਿਲ ਨਹੀਂ ਦੀਆਂ, ਸਾਰੇ ਵੀਰ ਭਰਾ ਰੌਲੇ ਪਾਉਂਦੇ ਆ। ਹੁਣ ਵੀਰ ਭਰਾ ਕਹਿ ਰਿਹਾ ਕਿ ਆਪਾਂ ਦਿੱਲੀ ਜਾਣਾ ਵਾ। ਦਿੱਲੀ ਜਾਣ ਦਾ ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਨਹੀਂ ਹੁੰਦਾ। ਚਲੋ ਹੋ ਕੇ ਅੱਗੇ ਵੀ ਵੀਰ ਭਰਾ ਆਏ ਆ, ਔਖੇ ਹੋਏ, ਪਰ ਉੱਥੇ ਵੀ ਮਤਲਬ ਚਲੋ ਲੜਾਈ ਦਾ ਹਿਸਾਬ ਦਾ ਕਹੀਏ ਕਿ ਆਪਾਂ ਪੁਲਿਸ ਵਾਲੇ ਵੀ ਔਖੇ ਹੋਏ ਆ ਵੀਰਾਂ ਭਰਾਵਾਂ ਨਾਲ, ਮੈਨੂੰ ਪਤਾ ਲੱਗਾ ਕੁਝ ਬੰਦਿਆਂ ਕੋਲੋਂ। ਤੇ ਬਾਕੀ ਜੇਕਰ ਟਰਾਈ ਕਰਕੇ ਵੇਖੋ, ਜੇਕਰ ਜਾਂਦੇ ਆ ਸਾਰੇ ਵੀਰ ਭਰਾ ਇਕੱਠੇ ਹੋ ਕੇ, ਸ਼ਾਇਦ ਤੁਹਾਡਾ ਕੋਈ ਹੱਲ ਨਿਕਲ ਜੇ। ਉਸ ਤੋਂ ਬਗੈਰ ਮੇਰੇ ਹਿਸਾਬ ਨਾਲ ਜਿਹੜਾ ਤਰੀਕਾ ਉਹਨਾਂ ਨੇ ਅਪਣਾਇਆ ਇਸ ਵਾਰ VFS ਵਾਲਿਆਂ ਨੇ ਕਿ ਅਪਾਇੰਟਮੈਂਟ ਆ ਪਹਿਲਾਂ ਅਪਲੋਡ ਕਰੋ ਆਪਣਾ ਸਾਰਾ ਕੁਝ, ਜੇਕਰ ਸਹੀ ਵਾ ਫਿਰ ਤੁਹਾਨੂੰ ਅਪਾਇੰਟਮੈਂਟ ਮਿਲਣੀ ਆ, ਰੈਫਰੈਂਸ ਨੰਬਰ ਤੁਹਾਨੂੰ ਮਿਲ ਜਾਂਦਾ ਵਾ। ਇਹ ਵਾਲਾ ਤਰੀਕਾ ਇਹ ਜ਼ਿਆਦਾ ਚਿਰ ਨਹੀਂ ਚੱਲਣਾ, ਕਿਉਂਕਿ ਤੁਹਾਨੂੰ ਵੀ ਪਤਾ ਵਾ ਰੈਫਰੈਂਸ ਨੰਬਰ ਤਾਂ ਜਾਈ ਜਾਂਦਾ ਵਾ, ਅਪਾਇੰਟਮੈਂਟਾਂ ਮਿਲ ਨਹੀਂ ਦਈਆਂ, ਠੀਕ ਆ। ਸਾਰਿਆਂ ਨੂੰ ਅਪਾਇੰਟਮੈਂਟ ਮਤਲਬ ਕਿ ਮਿਲ ਦਈਆਂ ਵਾ, ਪਰ ਸਾਰਿਆਂ ਨੂੰ ਅਪਾਇੰਟਮੈਂਟਾਂ ਨਹੀਂ ਮਿਲਦੀਆਂ ਤੇ ਰੈਫਰੈਂਸ ਨੰਬਰ ਤਾਂ ਹੋਈ ਜਾਂਦਾ, ਹੋਰ ਤਾਂ ਜਾਈ ਜਾਂਦਾ ਵਾ। ਤੇ ਮੇਰੇ ਵੀਰ ਭਰਾ ਸਾਰੇ ਔਖੇ ਹੋਏ ਫਿਰਦੇ ਆ। ਸ਼ਾਇਦ ਆਉਣ ਵਾਲੇ ਸਾਲ, ਅਗਲੇ ਸਾਲ 2025 ਵਿੱਚ ਜਦੋਂ ਫਲੂਸੀ ਓਪਨ ਹੋਣੀ ਆ, ਸ਼ਾਇਦ ਉਦੋਂ ਇਹ ਦੁਬਾਰਾ ਤੋਂ ਫਿਰ ਉਹ ਪ੍ਰੋਸੈਸ ਰੱਖਦੇ ਨੇ ਜਿਵੇਂ ਪਹਿਲਾਂ ਰੱਖਿਆ ਸੀ ਕਿ ਤੁਸੀਂ ਆਪਣੀ ਜਿਹੜੀ ਸਬਮਿਟ ਕਰੋ, ਤੁਹਾਨੂੰ ਅਪੁਆਇੰਟਮੈਂਟ ਉਸੇ ਵੇਲੇ ਮਿਲ ਜਾਂਦੀ ਹੈ। ਸ਼ਾਇਦ ਉਹ ਪ੍ਰੋਸੈਸ ਦੁਬਾਰਾ ਤੋਂ ਚਾਲੂ ਕਰ ਦੇਣ। ਜੇ ਕਰ ਦੇਣ ਤਾਂ ਜ਼ਿਆਦਾ ਵਧੀਆ ਵਾ। ਸਾਰੇ ਵੀਰ ਭਰਾ ਇੱਦਾਂ ਖੱਜਲ ਹੋ ਰਿਹਾ, ਜਿਹੜੇ ਏਜੰਟ ਵਾ ਭਰਾ ਉਹ ਵੀ ਖੱਜਲ ਹੋ ਰਹੇ ਆ। ਹੁਣ ਜਿਵੇਂ ਹੁਣ ਤੁਸੀਂ ਨੋਰਮਲੀ ਲਾਓ ਕਿ ਇੱਕ ਏਜੰਟ ਨੇ ਪੈਸੇ ਲਏ ਆ ਕਿਸੇ ਬੰਦੇ ਕੋਲੋਂ ਅਪੁਆਇੰਟਮੈਂਟ ਲੈਣ ਦੇ, ਅਤੇ ਅਪੁਆਇੰਟਮੈਂਟ ਉਹਨੇ ਅਪਲੋਡ ਕਰ ਦਿੱਤੀ ਆ। ਏਜੰਟ ਦਾ ਕੰਮ ਆ ਅਪਲੋਡ ਕਰਨੇ ਡਾਕੂਮੈਂਟ ਤੁਹਾਡੇ। ਜਿਹੜੀ ਮਿਲਣੀ ਨਾ ਮਿਲਣੀ ਕੰਮ ਹੈਗਾ VFS ਵਾਲਿਆਂ ਦਾ, ਅਤੇ VFS ਵਾਲੇ 'ਤੇ ਹੀ ਡਿਪੈਂਡ ਵਾ। ਅਤੇ ਜਿਹੜੇ ਵੀਰ ਭਰਾਵਾਂ ਨੇ ਪੈਸੇ ਦਿੱਤੇ ਆ ਏਜੰਟਾਂ ਨੂੰ ਅਪੁਆਇੰਟਮੈਂਟ ਵਾਸਤੇ, ਤਾਂ ਉਹ ਵੀਰ ਭਰਾ ਏਜੰਟ ਨਾਲ ਲੜਨ ਦਾ, ਅਤੇ ਏਜੰਟਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਵੀ ਨਹੀਂ ਹੈਗਾ ਇਹਦੇ ਵਿੱਚ। ਉਹ ਵੀ ਵੀਰ ਭਰਾ ਵੇਟ ਕਰ ਰਹੇ, ਉਹ ਵੀ ਖੱਜਲ ਹੋ ਰਿਹਾ ਸਗੋਂ। ਡੇਲੀ ਅਪੁਆਇੰਟਮੈਂਟਾਂ ਜਿਹੜੀਆਂ ਵਾ ਵੇਖਦੇ ਆ, ਫਿਰ ਮੇਲਾਂ ਚੈੱਕ ਕਰਦੇ ਆ, ਸਾਰਾ ਕੁਛ ਚੈੱਕ ਕਰਦੇ ਆ। ਅਤੇ ਬਾਕੀ ਇਹੋ ਪ੍ਰੋਸੈਸ ਚੱਲ ਰਿਹਾ ਵਾ ਅਪੁਆਇੰਟਮੈਂਟਾਂ ਦਾ ਹਾਲੇ, ਅਤੇ ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਕੀ ਉਹਨਾਂ ਵੱਲੋਂ ਅਪਡੇਟ ਆਉਂਦੀ ਹੈ, ਕਿੰਨਾ ਕਿੰਨਾ ਨੂੰ ਅਪੁਆਇੰਟਮੈਂਟਾਂ ਦਿੰਦੇ ਆ, ਕੀ ਹਿਸਾਬ ਕਿਤਾਬ ਚੱਲ ਰਿਹਾ ਸਾਰੇ ਪਾਸੇ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਅਤੇ ਬਾਕੀ ਪੇਪਰਾਂ ਦੀ ਗੱਲ ਕਰ ਲਈਏ, ਪੇਪਰ ਵੀ ਹਾਲੇ ਮਾੜੇ ਮੋਟੇ ਨਿਕਲੀ ਜਾਂਦੇ ਪਏ ਆ, 9 ਮੰਥ ਵਾਲੇ ਵੀ ਨਿਕਲਣ ਦੇ ਆ ਅਤੇ ਸਾਲ ਵਾਲੇ ਵੀ ਨਿਕਲਣ ਦੇ ਆ। ਅਤੇ ਬਾਕੀ ਵੇਖਦੇ ਹਾਂ ਆਉਣ ਵਾਲੇ ਸਮੇਂ 'ਚ ਅਪੁਆਇੰਟਮੈਂਟਾਂ ਦਾ ਕੀ ਪ੍ਰੋਸੈਸ ਚੱਲਦਾ ਵਾ। ਅਤੇ ਮੈਂ ਸੋਚਿਆ ਚਲੋ ਨਿੱਕੀ ਵੀਡੀਓ ਬਣਾ ਕੇ ਵੀਰਾਂ ਭਰਾਵਾਂ ਨੂੰ ਦੱਸ ਦਿੱਤਾ ਜਾਵੇ ਕਿ ਅਪੁਆਇੰਟਮੈਂਟਾਂ ਦਾ ਇਸ ਟਾਈਮ 'ਤੇ ਆਹ ਪ੍ਰੋਸੈਸ ਚੱਲ ਰਿਹਾ ਵਾ। ਅਤੇ ਇਹ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।